ਹੁਣ ਜਿਸ ਰੱਬ ਨੂੰ ਅਸੀਂ ਪਾਣਾ ਚਾਹੁੰਦੇ ਆ, ਗੁਰਬਾਣੀ ਰਾਹੀਂ ਸਮਝਣਾ ਚਾਹੁੰਦੇ ਆ, ਮਹਾਰਾਜ ਕਹਿੰਦੇ ਉਹ ਤਾਂ ਪੱਤਿਆਂ ਪੁੱਤਿਆਂ 'ਚ ਵਸਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਤੇ ਮਹਾਰਾਜ ਕਹਿੰਦੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸਤਿਗੁਰੂ ਜੀ ਨੇ ਪਾਣੀਆਂ ਦੀ ਗੱਲ ਕੀਤੀ, ਮਹਾਰਾਜ ਨੇ ਰੁੱਖਾਂ ਦੀ ਗੱਲ ਕੀਤੀ, ਗੁਰਬਾਣੀ ਦਰਖਤਾਂ ਦੀ ਗੱਲ ਕਰਦੀ ਹੈ, ਕੁਦਰਤ ਦੀ ਗੱਲ ਕਰਦੀ ਹੈ। ਇੱਥੋਂ ਤੱਕ ਕਿ ਭਗਤ ਨਾਮਦੇਵ ਜੀ ਦੀ ਕਿੰਨੀ ਦ੍ਰਿਸ਼ਟੀ ਉੱਚੀ ਹੈ, ਉਹ ਕਹਿੰਦੇ ਪੱਤੇ ਪੱਤੇ ਵਿੱਚ ਜਿੰਦ ਹੈ। ਹੁਣ ਅਸੀਂ ਰੁੱਖਾਂ ਨੂੰ, ਪੱਤਿਆਂ ਨੂੰ, ਦਰਖਤਾਂ ਨੂੰ ਸਾੜ ਕੇ ਇੱਥੇ ਗੁਰੂ ਘਰ ਆ ਕੇ ਪੜ੍ਹੀਏ ਸ਼ਲੋਕ ਪਵਣੁ ਗੁਰੂ ਪਾਣੀ ਪਿਤਾ, ਐਦਾਂ ਤਾਂ ਨਹੀਂ ਗੁਰੂ ਨਾਨਕ ਦੇਵ ਮਹਾਰਾਜ ਖੁਸ਼ ਹੋਣੇ। ਆਖੋ ਸਤਿਨਾਮ। ਹੁਣ ਵੇਖੋ, ਇਹਨਾਂ ਦਿਨਾਂ ਵਿੱਚ ਅਸੀਂ ਇੱਕ ਗੱਲ ਤੇ ਬੜਾ ਜ਼ੋਰ ਦਿੰਦੇ ਹਾਂ। ਕਈ ਵੇਲੇ ਕੋਈ ਦਸ ਵਜੇ ਉੱਠਦਾ ਹੈ, ਕੋਈ ਚਾਰ ਵਜੇ ਉੱਠਦਾ ਹੈ, ਉਹ ਪੰਜ ਵਾਰ ਵੀ ਵਾਹਿਗੁਰੂ ਨਹੀਂ ਕਹਿੰਦਾ ਆਪਣੇ ਮੁਖ ਤੋਂ। ਧਿਆਨ ਨਾਲ ਸੁਣਿਓ। ਆਪਾਂ ਇੱਕ ਗੱਲ ਬਹੁਤ ਕਹਿੰਦੇ ਹਾਂ ਜੀ, ਗਰਮੀ ਬਹੁਤ ਹੈ, ਗਰਮੀ ਬਹੁਤ ਹੋ ਗਈ, ਗਰਮੀ ਬਹੁਤ ਹੋ ਗਈ, ਗਰਮੀ ਵੱਧ ਗਈ, ਗਰਮੀ ਜ਼ਿਆਦੇ ਪੈ ਗਈ। ਜਿੱਥੇ ਵੀ ਜਾਓ, ਜਿੱਥੇ ਵੀ ਖੜੋ, ਇੱਕੋ ਹੀ ਗੱਲ। ਪਰ ਆਪਾਂ ਇਹ ਨਹੀਂ ਸੋਚਦੇ ਕਿ ਗਰਮੀ ਵਧੀ ਕਿਉਂ, ਗਰਮੀ ਦਿਨ ਪਰ ਦਿਨ ਵੱਧਦੀ ਕਾਹਤੇ ਜਾ ਰਹੀ ਹੈ। ਇਹ ਤਾਂ ਕਦੇ ਨਹੀਂ ਕੋਈ ਸੋਚਦਾ। ਹੁਣ ਅੱਜ ਅਸੀਂ ਸਾਰੇ ਜਿੰਨੇ ਕੁ ਵੀ ਇੱਥੇ ਹਾਜ਼ਰ ਹੋਏ ਆ, ਜ਼ਰੂਰ ਆਪਣੀ ਜ਼ਿੰਦਗੀ 'ਚ ਵੇਖੋ ਕਿ ਮੈਂ ਅਠੱਤੀ ਸਾਲ ਦੀ ਉਮਰ ਹੋ ਗਈ, ਮੈਂ ਅਠੱਤੀਆਂ ਸਾਲਾਂ ਵਿੱਚ ਕਿੰਨੇ ਕੁ ਦਰਖਤ ਲਾਏ ਆ। ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ, ਕਿੰਨੇ ਕੁ ਦਰਖਤ ਲਾਏ ਆ ਤੇ ਕਿੰਨੇ ਕੁ ਵੱਢੇ ਆ। ਹੁਣ ਅੱਜ ਵੇਖੋ, ਆਪਣੇ ਦੇਸ਼ ਵਿੱਚ ਸਭ ਤੋਂ ਵੱਧ ਲੋੜ ਹੈ ਨਾ ਜਿਹੜੀ, ਉਹ ਇੱਕ ਦਰਖਤਾਂ ਦੀ ਹੈ ਤੇ ਦੂਜੇ ਪਾਣੀ ਦੀ ਸੰਭਾਲ ਦੀ ਹੈ, ਜਿਨ੍ਹਾਂ ਨੂੰ ਅਸੀਂ ਸਾਰੇ ਸਮੇਤ ਮੇਰੇ ਅਸੀਂ ਸਾਰੇ ਬਿਨਾਂ ਮਤਲਬ ਤੋਂ ਨਸ਼ਟ ਕਰ ਰਹੇ ਹਾਂ। ਇੱਕ ਤਾਂ ਇਹ ਕਿ ਜਿਹਦੀ ਲੋੜ ਹੈ ਬਿਨਾਂ ਮਤਲਬ। ਇਸ ਕਰਕੇ ਜ਼ਰੂਰ ਵੇਖੋ, ਰੋਜ਼ ਆਪਾਂ ਇਹ ਤਾਂ ਵਿਚਾਰ ਕੀਤੀ ਹੈ, ਉੱਥੇ ਵਿਚਾਰ ਕਰਦੇ ਸੀ, ਉਹ ਹੋਰੇ ਜਬ ਪਾ ਕੇ ਬਹਿ ਗਏ ਜੀ, ਇੱਥੇ ਤਾਂ ਕੋਈ ਵਿਚਾਰ ਗੁਰੂ ਨਾਨਕ ਦੇ ਘਰ ਦੀ ਕਰੋ। ਹੁਣ ਮਹਾਰਾਜ ਤਾਂ ਆਪ ਕਹਿੰਦੇ ਸ਼ਲੋਕ ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਵੇਖੋ, ਕਈ ਵੇਲੇ ਹੁਕਮਨਾਮਾ ਸਾਹਿਬ ਆਂਦਾ ਭਗਤ ਨਾਮਦੇਵ ਜੀ ਦੀ ਬਾਣੀ ਦਾ, ਉਹ ਕਹਿੰਦੇ ਪਾਤੀ ਤੋਰੇ ਮਲ ਨੀ ਪਾਤੀ ਪਾਤੀ ਜੀਓ, ਕਿ ਪੱਤੇ ਪੱਤੇ ਵਿੱਚ ਜਿੰਦ ਹੈ। ਹੁਣ ਜਿਸ ਰੱਬ ਨੂੰ ਅਸੀਂ ਪਾਣਾ ਚਾਹੁੰਦੇ ਆ, ਗੁਰਬਾਣੀ ਰਾਹੀਂ ਸਮਝਣਾ ਚਾਹੁੰਦੇ ਆ, ਮਹਾਰਾਜ ਕਹਿੰਦੇ ਉਹ ਤਾਂ ਪੱਤਿਆਂ ਪੁੱਤਿਆਂ 'ਚ ਵਸਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।
ਤੇ ਮਹਾਰਾਜ ਕਹਿੰਦੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸਤਿਗੁਰੂ ਜੀ ਨੇ ਪਾਣੀਆਂ ਦੀ ਗੱਲ ਕੀਤੀ, ਮਹਾਰਾਜ ਨੇ ਰੁੱਖਾਂ ਦੀ ਗੱਲ ਕੀਤੀ, ਗੁਰਬਾਣੀ ਦਰਖਤਾਂ ਦੀ ਗੱਲ ਕਰਦੀ ਹੈ, ਕੁਦਰਤ ਦੀ ਗੱਲ ਕਰਦੀ ਹੈ। ਇੱਥੋਂ ਤੱਕ ਕਿ ਭਗਤ ਨਾਮਦੇਵ ਜੀ ਦੀ ਕਿੰਨੀ ਦ੍ਰਿਸ਼ਟੀ ਉੱਚੀ ਹੈ, ਉਹ ਕਹਿੰਦੇ ਪੱਤੇ ਪੱਤੇ ਵਿੱਚ ਜਿੰਦ ਹੈ। ਹੁਣ ਅਸੀਂ ਰੁੱਖਾਂ ਨੂੰ, ਪੱਤਿਆਂ ਨੂੰ, ਦਰਖਤਾਂ ਨੂੰ ਸਾੜ ਕੇ ਇੱਥੇ ਗੁਰੂ ਘਰ ਆ ਕੇ ਪੜ੍ਹੀਏ ਸ਼ਲੋਕ ਪਵਣੁ ਗੁਰੂ ਪਾਣੀ ਪਿਤਾ, ਐਦਾਂ ਤਾਂ ਨਹੀਂ ਗੁਰੂ ਨਾਨਕ ਦੇਵ ਮਹਾਰਾਜ ਖੁਸ਼ ਹੋਣੇ। ਆਖੋ ਸਤਿਨਾਮ। ਐਦਾਂ ਕਿੱਥੋਂ ਰੱਬ ਮਿਲਦਾ? ਹੁਣ ਆਪਣੇ ਕੋਲ ਜੀ ਸਮਾਂ ਥੋੜਾ ਹੈ, ਫੇਰ ਕਿਤੇ ਮਹਾਰਾਜ ਸਮਾਂ ਬਖਸ਼ਣ, ਕਿਉਂਕਿ ਗੁਰੂ ਘਰ ਵਿੱਚ ਦਸਾਂ ਪਾਤਸ਼ਾਹੀਆਂ ਦੇ ਜੀਵਨ ਵਿੱਚ ਇਹੋ ਜਿਹੀਆਂ ਅਣਗਿਣਤ ਸਾਖੀਆਂ ਹੈ ਜਿੱਥੇ ਮਹਾਰਾਜ ਨੇ ਕੁਦਰਤ ਨੂੰ ਪਿਆਰ ਕਰਕੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੁਦਰਤ ਵੱਲ ਦੇਖ ਕੇ ਕਹਿ ਦਿੱਤਾ ਸੀ ਕਿ ਉਹ ਜਿਹੜਾ ਪ੍ਰਮਾਤਮਾ ਹੈ ਕੁਦਰਤ ਵਿੱਚ ਹੀ ਵਸਦਾ ਹੈ। ਆਖੋ ਸਤਿਨਾਮ। ਜਿਹਨੂੰ ਮਹਾਰਾਜ ਕਹਿੰਦੇ ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ, ਕੁਦਰਤ ਆਕਾਸੀ। ਕਿੰਨੇ ਮਹਾਰਾਜ ਕੁਦਰਤ ਦੇ ਉੱਤੇ ਸ਼ਬਦ ਕੁਦਰਤ ਵੱਲ ਵੇਖ ਕੇ ਰਚਨਾ ਕਰ ਰਹੇ ਹੈ ਬਾਣੀ। ਇਸ ਕਰਕੇ ਜ਼ਰੂਰ ਆਪਾਂ ਸਾਰੀ ਸੰਗਤ ਜਿੰਨੇ ਵੀ ਜੁੜਦੇ ਆ ਗੁਰੂ ਘਰਾਂ ਵਿੱਚ ਜਾਗਰੂਕ ਹੋਈਏ, ਅਵੇਅਰਨੈਸ ਹੋਈਏ ਕਿ ਵੇਖੋ ਹੁਣ ਅੱਜ ਕਿਤੇ ਵੇਖੀਏ ਜਿਹੜੇ ਇਤਿਹਾਸਕ ਗੁਰੂ ਘਰ ਹੈ ਨਾ, ਕਿਸੇ ਗੁਰੂ ਘਰ ਦਾ ਨਾਮ ਹੈ ਬੇਰ ਸਾਹਿਬ। ਉਹਦਾ ਨਾਮ ਬੇਰ ਸਾਹਿਬ ਕਿਉਂ ਪਿਆ? ਉਸ ਬੇਰੀ ਦੇ ਹੇਠਾਂ ਗੁਰੂ ਨਾਨਕ ਦੇਵ ਮਹਾਰਾਜ ਬੈਠੇ, ਉਹਦਾ ਨਾਮ ਬੇਰ ਸਾਹਿਬ ਪੈ ਗਿਆ। ਆਖੋ ਸਤਿਨਾਮ। ਉਹਦਾ ਨਾਮ ਕੁਛ ਹੋਰ ਵੀ ਰੱਖ ਸਕਦੇ ਸੀ। ਜਿਸ ਦਰਖਤ ਤੋਂ ਮਹਾਰਾਜ ਨੇ ਰੀਠੇ ਤੋੜ ਕੇ ਖਾਦੇ, ਉਹਦਾ ਨਾਮ ਪੈ ਗਿਆ ਰੀਠਾ ਸਾਹਿਬ, ਹੈ ਨਾ? ਜਿਸ ਟਾਹਲੀ ਦੇ ਹੇਠਾਂ ਮਹਾਰਾਜ ਬੈਠੇ, ਉਹਦਾ ਨਾਮ ਪੈ ਗਿਆ ਟਾਹਲੀ ਸਾਹਿਬ। ਆਪਣੇ ਤਾਂ ਇਤਿਹਾਸਕ ਗੁਰੂ ਘਰਾਂ ਦੇ ਨਾਮ ਵੀ ਦਰਖਤਾਂ ਦੇ ਨਾਮ ਤੇ ਹੈ। ਹੁਣ ਅੱਜ ਗੁਰੂ ਘਰਾਂ ਵਿੱਚ ਤਾਂ ਚਲੋ ਕਈ ਵੇਲੇ, ਹੁਣ ਸ਼ਹਿਰਾਂ ਵਿੱਚ ਤਾਂ ਜਮੀ ਜਗ੍ਹਾ ਘੱਟ ਹੈ, ਅਸੀਂ ਕਈ ਵੇਲੇ ਆਪਣੇ ਘਰਾਂ ਵਿੱਚੋਂ ਵੀ ਦਰਖਤ ਪੱਟ ਦਿੰਦੇ ਆ ਜੀ, ਇਹ ਪੱਤਿਆਂ ਦਾ ਖਲਾਰਾ ਪੈਂਦਾ। ਆਖੋ ਸਤਿਨਾਮ। ਅਸੀਂ ਜ਼ਰੂਰ ਸੋਚੀਏ ਕਿ ਜੇ ਆਉਣ ਇਹਨਾਂ ਦਿਨਾਂ ਵਿੱਚ ਹੀ ਪੰਤਾਲੀ ਪੰਜਾਹ ਡਿਗਰੀ ਗਰਮੀ ਹੋਈ ਪਈ ਹੈ, ਅੱਜ ਤੋਂ ਵੀਹਾਂ ਸਾਲਾਂ ਬਾਅਦ ਕਿੰਨੀ ਗਰਮੀ ਵੱਧ ਜਾਣੀ। ਇਹ ਵੀਹ ਸਾਲ ਤੱਕ ਅੱਗੇ ਲੈ ਕੇ ਸੋਚੀਏ ਕਿ ਮਹਾਰਾਜ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਸਾਨੂੰ ਇੱਕ ਨੇਚਰ ਨਾਲ, ਇੱਕ ਕੁਦਰਤ ਨਾਲ ਜੋੜਿਆ, ਤੇ ਅਸੀਂ ਸਾਢੇ ਪੰਜ ਸੌ ਸਾਲ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਕਹਿ ਕੇ ਵੀ ਪੰਜ ਰੁੱਖ ਆਪਣੀ ਜ਼ਿੰਦਗੀ 'ਚ ਨਹੀਂ ਲਾਉਂਦੇ। ਆਖੋ ਸਤਿਨਾਮ।
ਤੇ ਜ਼ਰੂਰ ਸਾਰੀ ਸੰਗਤ, ਹੁਣ ਆਪਾਂ ਸਾਖੀ ਤਾਂ ਨਹੀਂ ਆਰੰਭ ਕੀਤੀ ਕਿ ਸਾਢੇ ਨੌ ਵਜੇ ਸਮਾਪਤੀ ਕਰਨੀ, ਵੀਹ ਕੁ ਮਿੰਟ ਰਹਿ ਗਏ ਜੀ, ਇੱਕ ਸ਼ਬਦ ਆਪਾਂ ਹੋਰ ਪੜ੍ਹਦੇ ਹਾਂ। ਸੋ ਜ਼ਰੂਰ ਸਾਰੀ ਸੰਗਤ ਆਪਾਂ ਜਾਗਰੂਕ ਹੋਈਏ। ਆਪ ਆਪਣੇ ਘਰਾਂ ਵਿੱਚ ਜਿੱਥੇ ਕੰਧਾਂ ਪਾੜ ਕੇ ਏਸੀ ਲਾਉਣੇ ਆ, ਉੱਥੇ ਚਾਰ ਇੱਟਾਂ ਪੁੱਟ ਕੇ ਰੁੱਖ ਲਾਓ। ਜਿਵੇਂ ਸਿਆਣੇ ਕਹਿੰਦੇ ਸੀ ਨਾ, ਇੱਕ ਰੁੱਖ ਸੌ ਸੁੱਖ। ਇਹ ਸਾਡੇ ਘਰਾਂ ਵਿੱਚ ਸੁੱਖ ਫਿਰ ਆਪਣੇ ਆਪ ਆ ਜਾਣਾ। ਜੁੜੀਏ ਆਪਣੀ ਧਰਤੀ ਨਾਲ, ਆਪਣੀ ਬਾਣੀ ਨਾਲ ਜੁੜੀਏ। ਹੁਣ ਵੇਖੋ, ਆਉਣ ਵਾਲੇ ਸਮੇਂ ਵਿੱਚ ਜੇ ਪਾਣੀ ਨਹੀਂ ਰਿਹਾ ਤਾਂ ਫਿਰ ਕਰਾਂਗੇ ਕੀ? ਆ ਪਿੱਛੇ ਜੇ ਦੋ ਕੁ ਮਹੀਨੇ ਪਹਿਲਾਂ ਆ ਜਦੋਂ ਕਿ ਇੱਕ ਨਵਾਂ ਕਾਨੂੰਨ ਬਣਿਆ ਸੀ ਡਰਾਈਵਰ ਵੀਰਾਂ ਉੱਤੇ, ਉਦੋਂ ਪੈਟਰੋਲ ਪੰਪ ਬੰਦ ਹੋਇਆ ਸਿਰਫ ਇੱਕ ਦਿਨ ਲਈ। ਪੂਰਾ ਭਾਰਤ ਜਾਮ ਲੱਗ ਗਿਆ, ਪੰਜਾਬ 'ਚ ਜਾਮ ਲੱਗ ਗਿਆ। ਜੇ ਪਾਣੀ ਬੰਦ ਹੋ ਗਿਆ ਫਿਰ ਕਿੱਥੋਂ ਲੈਣਾ ਹੈ? ਇਸ ਕਰਕੇ ਜ਼ਰੂਰ ਆਪਾਂ ਸਾਰੇ ਜਿੰਨੀ ਕੁ ਪਾਣੀ ਦੀ ਵਰਤੋਂ ਹੋ ਸਕੇ ਉਨੀ ਕੁ ਕਰੀਏ, ਐਵੇਂ ਬਿਨਾਂ ਮਤਲਬ ਤੇ ਪਾਣੀ ਨੂੰ ਡੋਲੀਏ ਨਾ। ਇੰਨਾ ਇੰਨਾ ਕਦਰਾਂ ਸਮਝੀਏ, ਉਦੋਂ ਪੰਕਤੀ ਯਾਦ ਆਵੇ ਪਾਣੀ ਨੂੰ ਵੇਸਟ ਕਰਨ ਲੱਗੇ ਕਿ ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਐਦਾਂ ਜਦੋਂ ਪੰਕਤੀ ਯਾਦ ਆ ਗਈ ਤਾਂ ਸਮਝ ਲਓ ਗੁਰੂ ਸਾਡੇ ਅੰਗ ਸੰਗ ਹੈ। ਆਖੋ ਸਤਿਨਾਮ। ਜਦੋਂ ਅੱਗ ਲਾਣੇ ਆ ਉਦੋਂ ਪ- ਪੰਕਤੀ ਯਾਦ ਆਵੇ ਕਿ ਗੁਰੂ ਨਾਨਕ ਦੇਵ ਮਹਾਰਾਜ ਜਾਂ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਇਹ ਹੁਕਮ ਦਿੰਦੇ ਆ ਕਿ ਪਾਤੀ ਤੋਰੇ ਮਾਲਨੀ, ਪਾਤੀ ਪਾਤੀ ਜੀਉ, ਜਿਸ ਪਾਤੀ ਕੋ ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਉ, ਭੂਲੀ ਮਾਲਨੀ ਹੈ ਓ ਸਤਿਗੁਰ ਜਾਗਤਾਇ ਦਿਓ। ਭਗਤ ਨਾਮਦੇਵ ਜੀ ਉਦੋਂ ਇੱਕ ਮਾਲਣ ਨੂੰ ਕਹਿ ਰਹੇ ਸੀ, ਕਹਿੰਦੇ ਤੂੰ ਕਿਹਦੇ ਲਈ ਲੈ ਕੇ ਚੱਲੀ ਹੈ ਪੱਤੇ ਫੁੱਲ ਤੋੜ ਕੇ? ਉਹ ਕਹਿੰਦੀ ਜੀ ਮੈਂ ਦੇਵਤੇ ਨੂੰ, ਮੈਂ ਪਰਮਾਤਮਾ ਨੂੰ, ਮੈਂ ਰੱਬ ਨੂੰ ਚੜਾਉਣੇ ਆ। ਉਹ ਕਹਿੰਦੇ ਕਿੱਥੇ ਹੈ? ਕਹਿੰਦੇ ਉਹ ਪੱਥਰ ਵਿੱਚ। ਉਹ ਕਹਿੰਦੇ ਪੱਥਰ ਤਾਂ ਨਿਰਜਿੰਦ ਹੈ, ਇਹਦੇ ਵਿੱਚ ਤਾਂ ਜਿੰਦ ਨਹੀਂ, ਜਿਹਦੇ ਵਿੱਚ ਜਿੰਦ ਹੈ ਤੂੰ ਉਹਨੂੰ ਤੋੜ ਕੇ ਸੁੱਟ ਰਹੀ ਹੈ। ਕਹਿੰਦੇ ਕਿੱਥੇ ਭੁੱਲੀ ਫਿਰਦੀ ਹੈ? ਐਦੇ ਹੁਣ ਅਸੀਂ ਵੀ ਕਿਤੇ ਨਾ ਕਿਤੇ ਭੁੱਲੇ ਫਿਰਦੇ ਹਾਂ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਐਦਾਂ ਸਾਨੂੰ ਪੰਕਤੀ ਚੇਤੇ ਆਵੇ। ਜਿੱਥੇ ਕਿਤੇ ਖੜੇ ਹੁੰਨੇ ਆ ਤਾਂ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜਿਨੀ ਕੰਮੀ ਨਾਹੀ ਗੁਣ ਸੇ ਕਮੜੇ ਵਿਥਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਕਿ ਇਹਨਾਂ ਗੱਲਾਂ ਵਿੱਚ, ਇਹਨਾਂ ਕੰਮਾਂ ਵਿੱਚ ਤੈਨੂੰ ਕੁਛ ਨਹੀਂ ਮਿਲਣਾ, ਇਹੋ ਜਿਹੇ ਕੋਝੇ ਕੰਮਾਂ ਨੂੰ ਛੱਡ ਦੇ, ਤੈਨੂੰ ਰੱਬ ਦੇ ਘਰ ਸ਼ਰਮਿੰਦਗੀ ਨਾ ਮਹਿਸੂਸ ਕਰਨੀ ਪਵੇ। ਉਹ ਗੱਲਾਂ, ਉਹ ਕੰਮ ਛੱਡ ਦੇ ਜਿਨ੍ਹਾਂ ਦਾ ਤੇਰੀ ਜ਼ਿੰਦਗੀ ਵਿੱਚ ਕੋਈ ਫਾਇਦਾ ਨਹੀਂ। ਆਖੋ ਸਤਿਨਾਮ। ਹੁਣ ਵੇਖੋ, ਕਈ ਵੇਲੇ ਅਸੀਂ ਬੇਫਾਲਤੂ ਗੱਲਾਂ ਜਿਹੜੀਆਂ ਕੋਈ ਕੰਮ ਦੀਆਂ ਹੀ ਨਹੀਂ, ਆਪਾਂ ਕਈ ਵੇਲੇ ਤਾਂ ਗੁਰੂ ਘਰ ਵੀ ਗੱਲਾਂ ਹੀ ਕਰਕੇ ਮੁੜ ਜਾਂਦੇ ਹਾਂ। ਹੁਣ ਕੱਲ ਸੰਧਿਆ ਦੇ ਵੇਲੇ ਜਾਂ ਅੰਮ੍ਰਿਤ ਵੇਲੇ ਕਿਹੜਾ ਹੁਕਮਨਾਮਾ ਸਾਹਿਬ ਆਇਆ ਸਾਨੂੰ ਚੇਤੇ ਨਹੀਂ ਹੈ। ਵੀਹ ਮਿੰਟ ਪਹਿਲਾਂ ਹੁਕਮਨਾਮਾ ਸਾਹਿਬ ਲਿਆ, ਉਹ ਚੇਤੇ ਭੁੱਲ ਜਾਂਦਾ ਹੈ। ਵੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਕਿਸੇ ਨੇ ਕੋਈ ਗੱਲ ਕਹੀ ਹੋਵੇ, ਚੇਤੇ ਰੱਖਦੇ ਆ। ਆਖੋ ਸਤਿਨਾਮ। ਅਸੀਂ ਕਈ ਵੇਲੇ ਆਪਣੇ ਬੱਚਿਆਂ ਨੂੰ ਵੀ ਦੱਸਦੇ ਹਾਂ ਕਿ ਆਹ ਗੱਲ ਸਾਨੂੰ ਕਹੀ ਸੀ, ਚੇਤੇ ਰੱਖਣੀ ਆ। ਗੁਰੂ ਦੇ ਬਚਨਾਂ ਨੂੰ ਚੇਤੇ ਕਰੀਏ ਕਿ ਮਹਾਰਾਜ ਸਾਨੂੰ ਕੀ ਸਮਝਾਉਂਦੇ ਆ। ਇਹ ਸਾਲਾਨਾ ਸਮਾਗਮ, ਮਹੀਨੇ ਬਾਅਦ ਮਹੀਨੇਵਾਰ ਸਮਾਗਮ ਜੋ ਅਸੀਂ ਰੱਖਦੇ ਹਾਂ ਜਾਂ ਗੁਰਪੁਰਬ ਮਨਾਉਂਦੇ ਹਾਂ, ਇਹਨਾਂ ਨੂੰ ਮਨਾਇਆਂ ਦਾ ਤਾਂ ਹੀ ਅਰਥ ਹੈ ਜੇ ਸਾਡੀ ਜ਼ਿੰਦਗੀ ਵਿੱਚ ਗੁਰੂ ਦੀ ਸਿੱਖਿਆ ਦਾ ਪ੍ਰਕਾਸ਼ ਹੋ ਜੇ। ਇਹ ਪ੍ਰਕਾਸ਼ ਦਿਹਾੜੇ, ਗੁਰੂ ਜੀ ਦੀਆਂ ਯਾਦਾਂ, ਇਹ ਸਮਾਗਮ ਇਹ ਮਨਾਏ ਤਾਂ ਹੀ ਸਾਡੇ ਸਫਲ ਹੈ। ਸੋ ਸਾਰੀ ਸੰਗਤ ਜ਼ਰੂਰ ਆਪਾਂ ਆਪੋ ਆਪਣੇ ਘਰਾਂ ਵਿੱਚ ਰੁੱਖਾਂ ਨੂੰ ਲਾਈਏ, ਉਸ ਹਿਸਾਬ ਨਾਲ ਉਸ ਹਿਸਾਬ ਨਾਲ ਆਪਣੇ ਮਨ ਨੂੰ ਜੋੜੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਸਿੱਖਿਆ ਦੇ ਕੇ ਸਮਝਾਉਂਦੀ ਹੈ। ਮਹਾਰਾਜ ਕਹਿੰਦੇ ਆ ਨਾ, ਕਈ ਕੋਟ ਹੈ ਪਰ ਬਿਰਖ ਜੋਨ, ਕਰੋੜਾਂ ਹੀ ਜਨਮ ਮਹਾਰਾਜ ਕਹਿੰਦੇ ਦਰਖਤਾਂ ਦੀਆਂ ਜੂਨਾਂ ਭੋਗਦੇ ਆ। ਕਈ ਕੋਟ ਹੈ ਪਰ ਬਿਰਖ, ਬਿਰਖ ਕਹਿੰਦੇ ਬ੍ਰਿਛ ਨੂੰ ਜਾਂ ਦਰਖਤ ਨੂੰ, ਤੇ ਇਹ ਵੀ ਇੱਕ ਜੂਨ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਰੋੜਾਂ ਹੀ ਇਹ ਜੂਨਾਂ ਇਹੋ ਜਿਹੀਆਂ ਜਿਹੜੀਆਂ ਦਰਖਤਾਂ ਵਿੱਚ ਹੈ। ਹੁਣ ਬੋਹੜਾਂ ਪਿੰਡਾਂ ਵਿੱਚੋਂ ਪਿੱਪਲਾਂ ਖਤਮ ਹੋ ਗਈਆਂ, ਜਿਹੜੀਆਂ ਚੌਵੀ ਘੰਟੇ ਸਾਨੂੰ ਆਕਸੀਜਨ ਦਿੰਦੀਆਂ। ਜੇ ਕਿਤੇ ਹੈ ਵੀ ਹੈ ਤਾਂ ਉੱਥੇ ਤੇਲ ਸਿੱਟ ਸਿੱਟ ਉਹਨਾਂ ਦੀ ਜੜ੍ਹਾਂ ਅਸੀਂ ਫੂਕ ਦਿੱਤੀਆਂ। ਲੱਗਦਾ ਨਹੀਂ ਕੋਈ ਇੱਕੀਵੀਂ ਸਦੀ ਵਿੱਚ ਜੀ ਰਿਹਾ, ਏਦਾਂ ਲੱਗਦਾ ਕਿਤੇ ਪਿੱਛੇ ਚਲੇ ਗਏ ਆਪਾਂ। ਇੰਨੀ ਐਡਵਾਂਸ ਟੈਕਨੋਲੋਜੀ ਹੋ ਕੇ ਵੀ ਬੰਦਾ ਅੰਦਰੋਂ ਵਹਿਮਾਂ, ਭਰਮਾਂ, ਪਖੰਡ, ਅਗਿਆਨਤਾ ਵਿੱਚ ਜੀ ਰਿਹਾ ਕਿ ਜਿਨ੍ਹਾਂ ਦਰਖਤਾਂ ਨੂੰ ਪਾਣੀ ਪਾਣਾ ਸੀ ਉਹਨਾਂ ਦੀ ਜੜ੍ਹਾਂ ਵਿੱਚ ਤੇਲ ਸੁੱਟ ਰਹੇ ਆ। ਇੱਥੇ ਤੁਸੀਂ ਯਕੀਨ ਜਾਣਿਓ, ਆ ਸ਼ਨੀਵਾਰ ਅੱਜ ਪਤਾ ਨਹੀਂ ਕਿੰਨਿਆਂ ਕਨੇ ਸ਼ਨੀਵਾਰ ਨੂੰ ਸ਼ਨੀ ਗ੍ਰਹਿ ਕਹਿ ਕੇ ਤੇਲ ਪਾਇਆ ਹੋਣਾ। ਆਖੋ ਸਤਿਨਾਮ। ਇਹ ਨਹੀਂ ਪਤਾ ਸ਼ਾਇਦ ਇੱਥੇ ਵੀ ਹਾਜ਼ਰ ਹੋਣ। ਇਸ ਕਰਕੇ ਜ਼ਰੂਰ ਆਪਾਂ ਗੁਰਬਾਣੀ ਨਾਲ ਜੁੜ ਕੇ ਆਪਣੇ ਅੰਦਰ ਦੀ, ਮਹਾਰਾਜ ਕਹਿੰਦੇ ਨਿਰਭਉ ਜਪੇ ਸਗਲ ਭਉ ਮਿਟੇ, ਕਿ ਭਾਈ ਨਿਰਭਉ ਨੂੰ ਜਪਣਾ ਹੈ, ਤੇਰਾ ਅੰਦਰਲਾ ਡਰ ਦੂਰ ਹੋਣਾ ਚਾਹੀਦਾ। ਇਸ ਕਰਕੇ ਸਭ ਤੋਂ ਜਿਹੜਾ ਜ਼ਰੂਰੀ ਹੈ, ਜੇ ਕਿਤੇ ਆਪਾਂ ਨਾਮ ਨਾਲ ਜੁੜ ਜਾਈਏ, ਸਾਡੇ ਮਨ ਨੂੰ ਇੱਕ ਮੋਟੀਵੇਸ਼ਨ।